ਟਰੈਕਟਰ ਤਿਆਰ ਕੀਤੇ ਗਏ ਨੇ ਕੁਝ ਟਰੈਕਟਰ ਮੋਡੀਫਾਈ ਕਰਵਾਏ ਗਏ ਨੇ ਤੇ ਹੋਰ ਕੀ ਕੀ ਇਹਦੇ ਵਿੱਚ ਟੈਕਨੀਕਸ ਜਿਹੜੀਆਂ ਕੀਤੀਆਂ ਗਈਆਂ ਤੇ ਟਰੈਕਟਰ ਤਿਆਰੀ ਕਿਉਂ ਕੀਤੀ ਗਈ ਹੈ ਦੇਖੋ ਜੀ ਜਿਹੜਾ 15 ਅਗਸਤ ਦਾ ਆਪਾਂ ਟਰੈਕਟਰ ਮਾਰਚ ਕਰਨਾ ਉਹਦੇ ਲਈ ਟਰੈਕਟਰ ਆਪ ਤਿਆਰ ਕੀਤੇ ਆ ਕਿਉਂਕਿ ਸਰਕਾਰ ਨੇ ਤੁਹਾਨੂੰ ਪਤਾ ਹੀ ਆ ਕਿ 15 13 ਫਰਵਰੀ ਤੋਂ ਸਾਨੂੰ ਹਰਿਆਣੇ ਵਿੱਚ ਰੋਕਿਆ ਹੋਇਆ ਅਸੀਂ ਤੇ ਇੱਕ ਆਪਣਾ ਰੋਸ ਪ੍ਰਦਰਸ਼ਨ ਕਰਨਾ ਕਿ ਜਿਹੜੇ ਨਵੇਂ ਤਿੰਨ ਕਾਲੇ ਕਾਨੂੰਨ ਹੋਰ ਲੈ ਆਂਦੇ ਆ ਉਹ ਜਿਹਦੇ ਵਿੱਚ ਕਿ ਅੱਗੇ ਜ਼ਿਲ੍ਹੇ ਦੇ ਵਿੱਚ ਇੱਕ ਦਫਾ 144 ਡੀਸੀ ਸਾਹਿਬ ਲਾਉਂਦੇ ਹੁੰਦੇ ਸੀ ਕਿ ਜਿਹੜੀ ਕਿ ਉਹ ਅੱਜ ਇਹਨਾਂ ਨੇ ਡੀਸੀ ਸਾਹਿਬ ਦੀ ਬਜਾਏ ਡਿਪਟੀ ਸਾਹਿਬ ਨੇ ਪਾਵਰ ਦਿੱਤੀ ਹੈ ਕਿ ਡੀਐਸਪੀ ਜਿਹੜਾ ਕਿ ਉਹ ਵੀ ਆਪਣੇ ਦਫਾ 144 ਲਾ ਸਕਦੇ ਆ ਇਹ ਜਿਹੜੇ ਕਾਨੂੰਨ ਇਦਾਂ ਦੇ ਖਤਰਨਾਕ ਲੈ ਕੇ ਆਉਣ ਦੇ ਆ ਉਹ ਸਿਰਫ ਕਿਸਾਨਾਂ ਦੇ ਕਰਕੇ ਆਮ ਪਬਲਿਕ ਲਈ ਮਤਲਬ ਪਰੇਸ਼ਾਨ ਕਰਨ ਨੂੰ ਜਗਾ ਜਗਾ ਤੇ ਆਪ ਆਪਣੇ ਕਾਨੂੰਨ ਮਤਲਬ ਕਿ ਬਦਲਦੇ ਆ ਜਿਹਦੇ ਥੱਲੇ ਤੋਂ ਥੱਲੇ ਅਫਸਰ ਨੂੰ ਛੋਟੇ ਤੋਂ ਛੋਟੇ ਅਫਸਰ ਨੂੰ ਇਦਾਂ ਦੇ ਕਾਨੂੰਨ ਦੀ ਪਾਵਰ ਦਿੱਤੀ ਜਾਊਗੀ ਉਹ ਪਬਲਿਕ ਆਮ ਜਿਹੜੀ ਉਹ ਕਿੱਥੇ ਜਾਊ ਪਰ 15 ਅਗਸਤ ਆਜ਼ਾਦੀ ਦਾ ਦਿਨ ਆ ਲੋਕ ਜਿਹੜਾ ਇਸ ਦਿਨ ਨੂੰ ਪੂਰੀ ਆਜ਼ਾਦੀ ਤਰੀਕੇ ਨਾਲ ਮਨਾਉਂਦੇ ਨੇ ਪਰ ਤੁਸੀਂ ਇਹ ਦਿਨ ਨਹੀਂ ਕਿਉਂ ਚੁਣਿਆ ਕਿਉਂਕਿ 15 ਅਗਸਤ ਦਾ ਆਏ ਹੋਰ 15 ਅਗਸਤ ਆਜ਼ਾਦੀ ਦਾ ਦਿਨ ਹੈ ਜੀ ਇਹ ਯਾਦ ਹੋਈਏ ਤਾਂ ਕੀ ਅਸੀਂ ਆਪਣੀ ਰਾਜਧਾਨੀ ਦੇ ਦਿੱਲੀ ਜਾ ਕੇ ਇਹ ਪ੍ਰੋਟੈਸਟ ਨਹੀਂ ਕਰ ਸਕਦੇ ਉੱਥੇ ਸ਼ਾਂਤਮਈ ਅਸੀਂ ਬੈਠ ਨਹੀਂ ਸਕਦੇ ਦਿੱਲੀ ਸਾਨੂੰ ਦਿੱਲੀ ਜਾਣ ਕਿਉਂ ਨਹੀਂ ਦਿੱਤਾ ਅਸੀਂ ਅੱਜ ਵੀ ਸੜਕਾਂ ਦੇ ਉੱਤੇ ਬੈਠੇ ਆਂ ਕੀ ਅਸੀਂ ਕੋਈ ਬਾਹਰਲੇ ਸੂਬੇ ਦੇ ਆ ਜਿਹੜਾ ਕਿ ਸਾਨੂੰ ਉੱਥੇ ਰੋਕਿਆ ਗਿਆ ਆਮ ਪਬਲਿਕ ਨੂੰ ਕਿੰਨਾ ਪਰੇਸ਼ਾਨ ਕੀਤਾ ਜਾ ਰਿਹਾ ਜਿਹੜਾ ਕਿ ਰੋਡ ਹਾਜੇ ਤੱਕ ਵੀ ਬੰਦ ਕੀਤੇ ਹੋਏ ਆ ਜਿਹੜਾ ਕਿ ਸਾਨੂੰ ਅੱਗੇ ਲੰਘਣ ਨਹੀਂ ਦਿੰਦੇ ਉਹ ਰਸਤੇ ਖੋਲਣੇ ਚਾਹੀਦੇ ਆ ਜਿਹੜੀਆਂ ਸਰਕਾਰਾਂ ਹੁੰਦੀਆਂ ਉਹ ਰੋਡ ਬਣਾਉਣ ਲਈ ਹੁੰਦੀਆਂ ਸਰਕਾਰਾਂ ਜਿਹੜੀਆਂ ਰੋਡ ਬੰਦ ਕਰ ਲਈਦੀ ਹੁੰਦੀਆਂ ਉਹ ਸਰਕਾਰਾਂ ਜਿਹੜੀਆਂ ਰੋਡਾਂ ਦੇ ਉੱਤੇ ਕਿਲ ਗੱਡਣ ਲਈ ਨਹੀਂ ਹੁੰਦੀਆਂ ਇਹ ਤਾਂ ਦੁਬਾਰਾ ਕਰਤੀਆਂ ਬੰਦੀਆਂ ਮੇਰੇ ਖਿਆਲ ਤੇ ਇੰਨਾ ਪਾਕਿਸਤਾਨ ਦੇ ਬਾਰਡਰ ਤੇ ਰੋਕ ਨਹੀਂ ਹੋਣੀ ਜਿੰਨੀ ਸਾਡੀ ਹਰਿਆਣਾ ਤੇ ਪੰਜਾਬ ਤੇ ਰੋਕ ਲਾਈ ਗਈ ਆ ਐਦਾਂ ਕਿਉਂ ਬੰਦੀਆਂ ਕਰ ਰਹੇ ਆ ਇਹ ਜਿਹੜੀ ਸਰਕਾਰ ਆ ਸਾਡੇ ਚਾਅ ਸੀ ਚੀ ਭਾਈਚਾਰੇ 'ਚ ਫੁੱਟ ਪਾਉਂਦੀ ਆ ਇਹ ਸਰਕਾਰ ਜਿਹੜੀ ਆ ਧੱਕਾ ਛੇ ਕਰਦੀ ਆ ਤੇ ਕੀ ਲੱਗਦਾ ਕਿਉਂਕਿ ਸਰਕਾਰ ਨੇ ਤਾਂ ਕਿਹਾ ਹੈ ਕਿ ਮੀਟਿੰਗ ਕਰੋ ਬੈ ਕੇ ਇਸ ਗੱਲ ਦਾ ਹੱਲ ਹੁੰਦਾ ਪਰ ਪ੍ਰੋਟੈਸਟ ਕਰਨਾ ਕਿ ਹੱਲ ਨਜ਼ਰ ਦਿਖਦਾ ਨਜ਼ਰ ਆ ਰਿਹਾ ਦੇਖੋ ਜੀ ਕਦੇ ਅਸੀਂ ਨਾ ਕੀਤੀ ਹੋਵੇ ਅਸੀਂ ਤੁਹਾਡੇ ਨਾਲ ਮੀਟਿੰਗ ਨਹੀਂ ਕਰਨੀ ਗੱਲਬਾਤ ਰਾਹੀਂ ਮਸਲਾ ਹੱਲ ਹੋਣਾ ਅਸੀਂ ਮੀਟਿੰਗ ਕਰਨ ਨੂੰ ਤਿਆਰ ਹਾਂ ਸਰਕਾਰ ਕਿਉਂ ਨਹੀਂ ਦੁਬਾਰਾ ਟਾਈਮ ਦੇਦੀ ਪਰ ਜੇ ਗੱਲ ਕੀਤੀ ਜਾਵੇ ਕਿ ਪਿਛਲੀ ਵਾਰ ਜਦੋਂ ਅੰਦੋਲਨ ਕੀਤਾ ਗਿਆ ਕਿਸਾਨਾਂ ਵੱਲੋਂ ਮੋਰਚਾ ਲਾਇਆ ਗਿਆ ਸੀ ਉਸੇ ਜ਼ਰੂਰ ਕਾਮਯਾਬੀ ਮਿਲੀ ਸੀਗੀ ਤੇ ਇਸ ਵਾਰ ਵੀ ਇਲਾਵਾ ਕਾਮਯਾਬੀ ਮਿਲੂ ਉਸੇ ਕਾਮਯਾਬੀ ਨੂੰ ਅਸੀਂ ਦੁਬਾਰਾ ਬਰਕਰਾਰ ਕਰਾਉਣਾ ਚਾਹੁੰਦੇ ਹਾਂ ਕਿਉਂਕਿ ਆਪ ਮੋਦੀ ਸਰਕਾਰ ਉਦੋਂ ਗਲਤੀ ਮੰਨੀ ਸੀ ਤੇ ਜਿਹੜੇ ਤਿੰਨ ਕਾਲੇ ਕਾਨੂੰਨ ਹੈ ਵਾਪਸ ਕੀਤੇ ਸੀ ਉਹ ਲਾਗੂ ਕਿਉਂ ਨਹੀਂ ਕੀਤੇਗਾ ਉਹ ਜਿਹੜੇ ਪਰਾਲੀ ਦਾ 1 ਕਰੋੜ ਰੁਪਏ ਜੁਰਮਾਨਾ ਕਿਸਾਨ ਤੇ ਰੱਖਿਆ ਗਿਆ ਸੀ ਜਿਹੜਾ ਕਿ ਪੋਲਿਊਸ਼ਨ ਬੋਰਡ ਨੇ ਇਹ ਦੱਸਿਆ ਕਿ ਕਿਸਾਨੀ ਦਾ ਜਿਹੜਾ ਸਿਰਫ 2.5% ਪੋਲਿਊਸ਼ਨ ਆ ਖੇਤੀਬਾੜੀ ਦਾ ਇਸ ਤੋਂ ਵੱਧ ਨਹੀਂ ਯਾਰ ਪੋਲਿਊਸ਼ਨ ਤਾਂ ਹੈਗਾ ਆ ਇੰਡਸਟਰੀ ਦਾ ਟਰਾਂਸਪੋਰਟ ਦਾ ਤੇ ਕਿਸਾਨਾਂ ਦੇ ਉੱਤੇ ਥੋਪਿਆ ਜਾਂਦਾ ਜਿਹੜੇ ਨੂੰ ਇੰਡਸਟਰੀ ਆ ਉਹ ਦਿਖਦੀ ਨਹੀਂ ਕਾਮ ਸੇਮ ਚਿਮਨੀ ਆ ਤੇ ਧੂਆਂ ਦਿਨ ਰਾਤ 24 ਘੰਟੇ ਕੱਢਦੀਆਂ ਔਰ ਉਹਦੇ ਮੂਰੇ ਮੂੰਹ ਕਰਕੇ ਦਿਖਾ ਲਈ ਚ ਮਨੀ ਦੇ ਜੇ 2 ਮਿੰਟ ਕੋਈ ਸਾਹ ਲੇਜੋ ਤਾਂ ਗੱਲ ਕਰਿਓ ਔਰ ਖੇਤੀ ਦੇ ਵਿੱਚ ਜਦੋਂ ਅਸੀਂ ਜੇ ਪਰਾਲੀ ਦੀ ਕੋਈ ਮਜਬੂਰੀ ਦੇ ਸਾਰ ਅਨਸਾਰਦਾ ਵੀ ਆ ਉਹ ਕਿਸਾਨ ਉਹਦੇ ਵਿੱਚ ਆਪ ਖੋਦ ਤੁਰੇ ਫਿਰਦਾ ਹੁੰਦਾ ਉਹਨੂੰ ਕਿੰਨਾ ਕੁ ਨੁਕਸਾਨ ਹੁੰਦਾ ਕੀ ਲੱਗਦਾ ਇਹ ਇਹਨਾਂ ਨੂੰ ਘਰਾਂ ਦੇ ਵਿੱਚ ਕੋਠੀਆਂ ਦੇ ਵਿੱਚ ਬੈਠਿਆਂ ਨੂੰ ਜ਼ਿਆਦਾ ਧੂਆਂ ਲੱਗਦਾ ਖੇਤੀ ਦਾ ਜਿਸ ਤਰ੍ਹਾਂ ਤੁਸੀਂ ਟਰੈਕਟਰ ਤਿਆਰ ਕੀਤੇ ਅੱਦੇ ਪੰਜਾਬ 'ਚ ਹੋਰ ਵੀ ਜ਼ਿਲ੍ਹਿਆਂ 'ਚ ਤਿਆਰ ਹੋਏ ਨੇ ਦੇਖੋ ਬਾਕੀ ਤਾਂ ਆਪਾਂ ਨੂੰ ਪਤਾ ਨਹੀਂ ਆਪਣੀ ਦਵਾਬਾ ਕਿਸਾਨ ਵੈਲਫੇਅਰ ਕਮੇਟੀ ਵੱਲੋਂ ਇਹ ਟਰੈਕਟਰ ਤਿਆਰ ਕੀਤੇ ਗਏ ਆ ਤੇ ਅਸੀਂ ਆਪਣਾ ਜਿਹੜਾ ਰੌਂਡ ਕੱਢਣਾ ਆ ਤੇ ਸ਼ਾਂਤ ਮੀ ਢੰਗ ਨਿਕੜਨਾ ਆ ਪਰ ਸਾਨੂੰ ਸ਼ੌਂਕ ਆ ਅਸੀਂ ਮਤਲਬ ਕਿ ਉਹ ਟਰੈਕਟਰ ਆ ਜਿਹੜੇ ਕਿ ਵਗਦੇ ਦਰਿਆਵਾਂ ਵਿੱਚ ਦੀ ਲੰਘ ਜਾਂਦੇ ਆ ਇਹ ਉਹ ਟਰੈਕਟਰ ਆ ਜਿਹੜੇ ਕਿ ਪਹਾੜਾਂ ਵਿੱਚ ਦੀ ਵੀ ਲੰਘ ਸਕਦੇ ਆ ਪਹਾੜ ਚੀਰ ਕੇ ਵੀ ਲੰਘ ਸਕਦੇ ਆ ਇਹ ਉਹ ਜਿਹੇ ਟਰੈਕਟਰ ਆ ਜਿੰਦਰ ਸਿੰਘ ਜੀ ਜਿੰਦਰ ਜੀ ਟਰੈਕਟਰ ਤਿਆਰ ਕਿਤੇ ਗਏ ਨੇ ਹਾਂਜੀ ਤੇ ਇਹ ਕਿਵੇਂ ਤਿਆਰ ਕੀਤੇ ਗਏ ਨੇ ਕੀ ਕੀ ਇਹਦੇ ਵਿੱਚ ਚੇਂਜਸ ਕੀਤੇ ਗਏ ਨੇ ਪਹਿਲਾਂ ਇਹ ਦੱਸ ਇਹਨਾਂ ਦੇ ਵੱਲੋਂ ਆਪਣੇ ਬੰਪਰ ਮੋਡੀਫਿਕੇਸ਼ਨ ਕੀਤੀ ਆ ਯਾਨੀ ਬੈਰੀਕੇਡ ਪਿਛਲੀ ਵਾਰ ਲੱਗ ਗਏ ਸੀ ਉਦੋਂ ਬਹੁਤ ਜ਼ਿਆਦਾ ਨੁਕਸਾਨ ਹੋਇਆ ਟਰੈਕਟਰ ਦੇ ਸ਼ੋਹਾਂ ਦਾ ਇਹਨਾਂ ਦਾ ਯਾਨੀ ਕਿ ਅੱਗੇ ਨਾਲ ਅਕਸੈਂਡ ਕੀਤੇ ਵੱਡੇ ਕੀਤੇ ਆ ਬੰਪਰ ਦੂਜੀ ਇਹਨਾਂ ਦੀ ਪਾਵਰ ਵਧਾਈ ਹੈ ਤੇ ਇਹ ਟਰੈਕਟਰ ਤਿਆਰ ਕਰਨ ਦਾ ਕਾਰਨ ਕੀ ਹੈ ਤਿਆਰ ਕਰਨ ਦਾ ਕਾਰਨ ਇਹ ਹੈ ਸਰਕਾਰਾਂ ਗਰੀ ਗੱਲ ਹੀ ਨਹੀਂ ਮੰਨਦੀਆਂ ਜੇ ਹੁਣ ਤੁਹਾਡੇ ਸਾਹਮਣੇ 26 ਜਨਵਰੀ ਦੇ ਪੱਲੋ ਕਿੰਨਾ ਕੁਸ਼ ਹੋੜਿਆ ਹੈ ਇਹ ਉਤੋਂ ਵੀ ਨਹੀਂ ਅਗਲਾਈ ਸਰਕਾਰ ਨੂੰ ਹੋਰ ਇਤੋਂ ਪਰੇ ਕੀ ਹੈ ਤੇ ਕੀ ਲੱਗਦਾ ਹੈਗਾ ਕਿ ਜਿਹੜਾ ਟਰੈਕਟਰ ਮਾਰਚ 15 ਤਰੀਕ ਨੂੰ ਕੱਢਣ ਦਾ ਐਲਾਨ ਕੀਤਾ ਹੈ ਕਿਸਾਨਾਂ ਵੱਲੋਂ ਲੱਗ ਨਹੀਂ ਰਿਹਾ ਆਜ਼ਾਦੀ ਦੇ ਦਿਨ ਦੇ ਦਿਨ ਹੀ ਇਹ ਕੰਮ ਕਰਨਾ ਚਾਹੀਦਾ ਕਿਉਂਕਿ ਇਸ ਦਿਨ ਨੂੰ ਤਾਂ ਲੋਕ ਜਿਹੜਾ ਪੂਰਾ ਭਾਰਤ ਮਨਾਉਂਦਾ ਹੈ ਬਿਲਕੁਲ ਹੀ ਪਰ ਚੱਕਰ ਇਹ ਸਾਨੂੰ ਆਜ਼ਾਦੀ ਮਿਲੀ ਕਿਦਣੇ ਆ ਜੀ 47 ਤੋਂ ਹੁਣ ਤੱਕ ਲੈ ਕੇ ਆਹੀ ਚੀਜ਼ਾਂ ਚੱਲਣ ਡਈਆਂ ਇੱਕੋ ਹੀ ਧਰਨੇ ਇੱਕੋ ਹੀ ਮੁੱਦੇ ਆ ਜਿਹੜੇ ਹਜੇ ਤੱਕ ਚੱਲਦੇ ਪਏ ਆ ਕੋਈ ਮੁੱਦਾ ਵੱਖਰਾ ਨਹੀਂਗਾ ਜਾਂ ਨਾ ਮੁੱਦਿਆਂ ਦਾ ਕੋਈ ਫਰਕ ਪੈ ਗਿਆ ਹੋਵੇ ਇਨੇ ਚਿਰਾਂ ਚ 50 75 ਸਾਲ ਹੋ ਗਈ ਆ ਲਗਭਗ ਉਦ ਦੇ ਉੱਤੇ ਦੇ ਉੱਤੇ ਗੜੇ ਆ ਜਿੱਦਾਂ ਹੁਣ ਕਹਿੰਦੇ ਆਪਣੇ ਜੀ ਕਿਸਾਨ ਧੂਮਾ ਕਰਦੇ ਆ ਲਾ ਲੋ ਕਿੰਨੇ ਚਿਰਾਂ ਦੀ ਖੀਤੀ ਹੋਣੀ ਆ ਅੱਗ ਬਾਲਦੇ ਆ ਉਦੋਂ ਨਹੀਂ ਪ੍ਰਦੂਸ਼ਣ ਹੋਇਆ ਜਦੋਂ ਦੀਆਂ ਫੈਕਟਰੀਆਂ ਹੋਈਆਂ 20 25 ਸਾਲਾਂ ਨੂੰ ਪ੍ਰਦੂਸ਼ਣ ਹੋਇਆ ਆ ਤੇ ਹੁੰਦਾ ਵੀ ਹਮੇਸ਼ਾ ਵੱਡੇ ਸ਼ਹਿਰਾਂ 'ਚ ਆ ਪ ਕੀ ਲੱਗਦਾ ਹੈ ਕਿ ਟਰੈਕਟਰ ਮਾਰਚ ਕੱਢਣ ਨਾਲ ਕੋਈ ਫਰਕ ਪਈਗਾ ਪਿਆ ਜੀ ਛੱਬੀ ਨੂੰ ਚੰਗੀ ਤਰ੍ਹਾਂ ਪਿਆ ਸੀਗਾ ਫਰਕ ਤਾਂ ਇੱਕ ਕਦਮ ਦੀ ਇਹ ਸੰਗੀ ਨੱਪ ਹੁੰਦੀ ਹੈ ਜੀ ਪਰ ਹਰਿਆਣੇ ਬਾਰਡਰ ਤੋਂ ਤਾਂ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਨਹੀਂ ਉਹਨਾਂ ਨੇ ਫਿਰ ਚਿੱਟੀਆਂ ਝੰਡੀਆਂ ਕਰੀ ਮੁਰੇ ਲਾਈਆਂ ਜਾਂਦਾ ਫਿਰ ਹੱਥੋਂ ਪਾਈ ਹੋ ਜਾਣ ਸਿੱਧੇ ਹੀ ਚੱਕਰੇ ਆ ਨਾ ਸਾਡੇ ਕਿਸਾਨ ਹੈਗੇ ਨਰਮ ਦਿਲ ਸਾਰੇ ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀਆਂ ਵੀ ਹਲਾਤਾਂ ਆ ਤੇ ਉਹਨਾਂ ਦੀਆਂ ਵੀ ਆ ਇਸ ਕਰਕੇ ਨਹੀਂ ਕੋਈ ਇੰਨਾ ਗਲਤ ਸਟੈਪ ਚੱਕਦੇ ਇਹਦਾ ਇਹਨਾਂ ਨੇ ਮੁਰੇ ਕੀ ਇਹ ਚੀ ਜੜਦੀ ਆ ਜੇ ਹੁਣ ਫੌਜੀ ਉਹ ਵੀ ਕਿਸਾਨ ਹੀ ਆ ਕਿੰਨੇ ਕ ਟਰੈਕਟਰ ਤਿਆਰ ਕੀਤੇ ਗਏ ਨੇ ਟਰੈਕਟਰ ਜੀ ਸਾਡੇ ਗਰੁੱਪ ਵੱਲੋਂ ਕਟ 20 ਕ ਟਰੈਕਟਰ ਹੈ ਜੀ ਅੱਛਾ ਇੱਕ ਖਾਸ ਟਰੈਕਟਰ ਤਿਆਰ ਕੀਤਾ ਲਾਲ ਰੰਗ ਦਾ ਇਹ ਕਾਦੇ ਲਈ ਹੈ ਇਹ ਆਪਣਾ ਇਦਾਂ ਜਿਦਾ ਹੁਣ ਮੋਰੇ ਕਿੱਲਾ ਕਿੱਲਾ ਲਾ ਰਹੇ ਨੇ ਆ ਜਾਂ ਟੋਏ ਪਾੜ ਦਿੰਦੇ ਆ ਇਹ ਉਹਨਾਂ ਨਾਲ ਹੀ ਲੈਵਲ ਕਰਕੇ ਕੰਮ ਨੂੰ ਆ ਜੀ ਤਾਂ ਸਲੇਪਾ ਲਾ ਦਿੰਦੇ ਨੇ ਹਾਂਜੀ ਹਾਂਜੀ ਸੀਮੈਂਟ ਦੀ ਸਭ ਕੁਝ ਤੱਕ ਉਹਨੂੰ ਵੀ ਬੜੇ ਆਰਾਮ ਨਾਲ ਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਭਾਈ ਜਸਵਿੰਦਰ ਸਿੰਘ ਕਾਲਾ ਉਹਦਾ ਕਹਿੰਦੇ ਜੀ ਤੁਸੀਂ ਜਿਹੜਾ ਟਰੈਕਟਰ ਤਿਆਰ ਕੀਤੇ ਨੇ ਤੇ ਕਿੰਨੇ ਕ ਟਰੈਕਟਰ ਤੁਸੀਂ ਹੁਣ ਤੱਕ ਤਿਆਰ ਕਰਕੇ ਫਾਈ ਟ੍ਰੈਕਟਰਾਂ ਦੀ ਤਾਂ ਕੋਈ ਗਿਣਤੀ ਨੂੰ ਨੇ ਤਿਆਰ ਕੀਤੇ ਠੀਕ ਹੈ ਜੀ ਜਿਹੜੇ ਹਰੇਕ ਤਾਂ ਦੇ ਤਿਆਰ ਕੀਤੇ ਕੋਈ ਇਦਾਂ ਦਾ ਨਹੀਂ ਜੀ ਇਕੱਤਾਂ ਦੇ ਤੇ ਕੀ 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 ਇਹਦੇ ਵਿੱਚ ਫੀਚਰ ਚੇਂਜ ਕੀਤੇ ਗਏ ਨੇ ਜਾਂ ਕੀ ਲੱਗਦਾ ਹੈ ਕਿ ਇਹ ਜਿਹੜੇ ਟ੍ਰੈਕਟਰ ਨੇ ਜਿਹੜੇ ਤੁਸੀਂ ਤਿਆਰ ਕੀਤੇ ਬਾਕੀ ਟ੍ਰੈਕਟਰ ਨਾਲੋਂ ਤੇਜ਼ ਨੇ ਬਿਲਕੁਲ ਭਾਜੀ ਤੇਜ਼ ਵੀ ਆ ਤੇ ਪਾਵਰਫੁੱਲ ਵੀ ਆ ਜੀ ਠੀਕ ਹੈ ਜੀ ਜੇ ਤਾਂ ਹੁਣ ਮੰਨ ਲਓ ਆਹ ਹੀ ਟ੍ਰੈਕਟਰ ਹੈ ਜੀ ਠੀਕ ਹੈ ਜੀ ਇਹਦੇ ਮੂਰੇ ਜੋ ਕੁਝ ਵੀ ਆ ਜੇ ਜੋ ਕੁਝ ਵੀ ਆ ਜੇ ਮੰਨ ਲਓ ਨਾ ਤੇ ਉਹ ਸਾਰਾ ਕੁਝ ਪਰੇ ਕਰੂਗਾ ਤੇ ਠੀਕ ਹੈ ਜੀ ਕਿੱਦਾਂ ਇਹ ਤੇ ਮਗਰ ਕਿਦਾਂ ਪਰੇ ਕਿਵੇਂ ਕਰੇਗਾ ਕਿਉਂਕਿ ਇਹਦੇ ਅੱਗੇ ਜ਼ਰੂਰ ਲੋਹੇ ਦਾ ਅਗਰ ਤੁਸੀਂ ਬਣਾਇਆ ਹੈ ਉਹਨਾਂ ਵੱਡੀ ਵੱਡੀ ਉੱਥੇ ਅਗਰ ਸੀਮੈਂਟ ਦੀ ਸਲੇਬਾ ਹੁੰਦੀ ਹੈ ਉਹਨਾਂ ਨੂੰ ਕਿਵੇਂ ਪਰੇ ਕਰਦੇ ਭਾਜੀ ਇਹਦੇ ਥੱਲੇ ਕਰਾਹ ਵੀ ਲੱਗਾ ਹੈ ਜੋ ਵੀ ਮੂਰੇ ਧੱਕਣ ਉਹਨਾਂ ਦੀ ਪਾਵਰ ਇੰਨੀ ਕਿ ਜ਼ਿਆਦਾ ਕਰਤੀ ਆ ਕਿ ਚਾਹੇ ਸੀਮੈਂਟ ਆ ਜਾਵੇ ਬੈਰੀਜੜਾ ਜੋ ਕੁਝ ਵੀ ਆ ਜਾਵੇ ਉਹ ਪਰੇ ਕਰੂਗਾ ਜੀ ਤੇ ਕਿੰਨਾ ਕੁ ਖਰਚਾ ਆਉਂਦਾ ਇਸ ਨੂੰ ਤਿਆਰ ਕਰਨ ਦਾ ਖਰਚਾ ਦਾ ਭਾਜੀ ਖਰਚਾ ਦਾ ਇੱਕ ਬੰਦਾ ਭਾਜੀ ਨਹੀਂ ਕਰ ਸਕਦਾ ਸਾਰਿਆਂ ਦੇ ਸਹਿਯੋਗ ਨਾਲ ਹੀ ਆਉਂਦਾ ਜੀ ਇਹ ਫੇਰ ਵੀ ਕਿੰਨਾ ਕ ਖਰਚਾ ਹੋਇਆ ਫੇਰ ਵੀ ਭਾਈ ਪਹਿਲਾਂ ਦਾ ਟਰੈਕਟਰ ਹੀ ਦੇਖੋ ਤਾਂ ਕਿੰਨਾ ਪਹਿੰਗਾ ਘੱਟੋ ਘੱਟ 10-12 ਲੱਖ ਦਾ ਟਰੈਕਟਰ ਆ ਗਿਆ ਜੀ ਉੱਤੇ ਘੱਟੋ ਘੱਟ ਨਹੀਂ ਜੇ ਤਾਂ ਆਪਾਂ ਇਹਦੀ ਟਰੈਕਟਰ ਦੀ ਗੱਲ ਕਰਦੇ ਆ ਜਿਹੜਾ ਸਮਾਨ ਆਪਾਂ ਲਾਉਂਦੇ ਪਏ ਆ ਨਾ ਜੀ ਉੱਤੇ ਘੱਟੋ ਘੱਟ ਨਹੀਂ ਜੀ 10 ਕੁ ਲੱਖ ਦਾ ਸਮਾਨ ਲੱਗ ਗਿਆ ਹੋਣਾ ਜੀ ਅੱਛਾ ਠੀਕ ਹੈ ਜੀ ਤੇ ਜੋ ਆਪਣਾ ਕਰਾ ਹੋ ਗਿਆ ਡਿਸਟ੍ਰੀਬਿਊਟਰ ਹੋ ਗਿਆ ਹਾਈਡਰੋਲਿਕ ਸਾਰਾ ਕੁਝ ਕਰਕੇ ਵਿੱਚ ਇੰਜਨ ਦੀ ਪਾਵਰ ਵਗੈਰਾ ਵਧਾ ਕੇ ਜੀ ਤੇ ਬਾਕੀ ਜਿਹੜੇ ਇਹ ਨੀਲੇ ਰੰਗ ਦੇ ਵੀ ਟਰੈਕਟਰ ਤਿਆਰ ਕੀਤੇ ਗਏ ਨੇ ਇਹਦਾ ਕੀ ਫਾਇਦਾ ਹੋਏਗਾ ਭਾਜੀ ਸਾਰੇ ਸਾਰੇ ਟਰੈਕਟਰ ਹਰੇਕ ਕੰਮ ਲਈ ਜਿੱਦਾਂ ਮੰਨ ਲਓ ਕਿਸੇ ਵੀ ਚੀਜ਼ ਲਈ ਆਪਾਂ ਤਿਆਰ ਕੀਤੇ ਵਾ ਕੋਈ ਟਰੈਕਟਰ ਭੱਜਦਾ ਬਹੁਤ ਹੈ ਜੀ ਠੀਕ ਹੈ ਜੀ ਦੌੜਦਾ ਬਹੁਤ ਹੈ ਕਿਸੇ ਐਮਰਜੈਂਸੀ ਲਈ ਕੋਈ ਪਾਵਰਫੁੱਲ ਆ ਕੋਈ ਐਵਰੇਜ ਨੂੰ ਆ ਠੀਕ ਹੈ ਜੀ ਕੋਈ ਤਾਕਤ ਲਈ ਆ ਹਰੇਕ ਚੀਜ਼ ਹਰੇਕ ਕੰਮ ਲਈ ਤਿਆਰ ਹੈ ਆਪਣਾ ਪੂਰੀ ਤਿਆਰੀ ਹੈ ਭਾਜੀ ਕਿੰਨਾ ਕ ਸਮਾਂ ਲੱਗਦਾ ਟਰੈਕਟਰ ਤਿਆਰ ਕਰਨ ਨੂੰ ਭਾਜੀ ਤਿਆਰੀ ਦੇ ਹਿਸਾਬ ਨਾਲ ਸਮਝਦੇ ਆ ਤਾਂ ਤੁਸੀਂ ਪੁੱਛੋ ਹੀ ਨਾ ਨਾ ਜਿੱਦਾਂ ਦਾ ਕੰਮ ਆਪਾਂ ਕਰਦੇ ਪਏ ਆ ਨਾ ਜੀ ਉਸ ਹਿਸਾਬ ਨਾਲ ਟਾਈਮ ਲੱਗਦਾ ਜੇ ਆਪਾਂ ਕਿਸ ਨੂੰ ਸਪੀਡ ਵਧਾਉਂਦੇ ਆ ਜੀ ਠੀਕ ਹੈ ਉਹਲੇ ਘੱਟੋ ਘੱ ਠੀਕ ਹੈ ਜੀ ਜਿਹੜੀ ਪਾਵਰ ਦੀ ਗੱਲ ਕਰਦੇ ਆ ਉਹ ਉਹ ਟਰੈਕਟਰ ਦੀ ਹੌਸ ਪਾਵਰ ਤੇ ਡਿਪੈਂਡ ਹੈ ਜੀ ਕਿੰਨਾ ਕੁ ਆਪਾਂ ਕਰਦੇ ਪਏ ਆ ਤਾਂ ਕਿੰਨੇ ਕ ਨੂੰ ਆਪਾਂ ਲੋੜ ਆ ਉਹ ਹਿਸਾਬ ਨਾਲ ਟਾਈਮ ਲੱਗ ਜਾਂਦਾ ਹੈ